ਉਹ ਲੈ ਕੇ ਜਾ ਕੇ ਉਧਰ ਇਹ ਨੋ ਬੋਲ।
Waheguru ji ਕਾ khalsa, waheguru ji ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਨਗਰ ਨਿਵਾਸੀ ਸਾਧ ਸੰਗਤ ਜੀ, gurdwara baba jivan Singh ਦੁੱਖ ਨਿਵਾਰਨ ਸਾਹਿਬ ਵੱਲੋਂ ਤੇ ਸਮੁੱਚੀ ਕਮੇਟੀ ਦੇ ਸੇਵਾਦਾਰਾਂ ਵੱਲੋਂ ਨਗਰ ਨਿਵਾਸੀਆਂ ਨੂੰ, ਸਰਬੱਤ ਮਾਈ ਭਾਈ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਨਗਰ ਦੇ ਬੱਚਿਆਂ ਨੂੰ gurdwara baba jivan Singh ਦੁੱਖ ਨਿਵਾਰਨ ਸਾਹਿਬ ਵੱਲੋਂ ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਭਾਈ ਹਾਲ ਵਿੱਚ ਸੰਗਤਾਂ ਦੇ ਬੈਠਣ ਵਾਸਤੇ ਜੋ ਮੈਟ ਦੀ ਸੇਵਾ ਕੀਤੀ ਗਈ ਹੈ, ਬੜੀ ਚੜ੍ਹਦੀ ਕਲਾ ਦੇ ਨਾਲ ਨਗਰ ਨਿਵਾਸੀਆਂ ਨੇ, ਸਾਧ ਸੰਗਤ ਨੇ, ਮਾਈ ਭਾਈ ਨੇ ਮਾਇਆ ਭੇਜੀ ਹੈ। ਜਿਨ੍ਹਾਂ ਨੇ ਵੀ ਮਾਇਆ ਭੇਜੀ ਹੈ ਭਾਈ ਜਾਂ ਹੱਥੀਂ ਸੇਵਾ ਕੀਤੀ ਹੈ, ਸਾਰਿਆਂ ਦਾ ਕੋਟ ਕੋਟ ਧੰਨਵਾਦ। ਅਸੀਂ ਨਵੇਂ ਸਾਲ ਦੀ ਪਹਿਲੀ ਵਾਲੇ ਦਿਨ ਸਿੱਖ ਸੰਗਤਾਂ ਨੂੰ ਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੇਨਤੀ ਕੀਤੀ ਸੀ ਕਿ ਗੁਰੂ ਪਿਆਰਿਓ, ਆਪਣੇ ਗੁਰੂ ਘਰੇ ਗੁਰੂ ਘਰ ਦੇ ਹਾਲ ਵਿੱਚ ਸਿੱਖ ਸੰਗਤਾਂ ਦੇ ਬਹਿਣ ਵਾਸਤੇ ਭਾਈ ਮੈਟ ਹੈ ਨਹੀਂ ਗੇ, ਸਿੱਖ ਸੰਗਤਾਂ ਚਾਦਰਾਂ ਤੇ ਬਹਿੰਦੀਆਂ ਹਨ ਤੇ ਗੁਰੂ ਦੀਆਂ ਸੰਗਤਾਂ ਨੇ ਸਾਡੀ ਬੇਨਤੀ ਨੂੰ ਔਰ ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਸਨਮੁਖ ਬੋਲਣ ਨਾਲ, ਸਨਮੁਖ ਹੋ ਕੇ ਬੋਲਣ ਦੇ ਨਾਲ ਸੰਗਤਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਵੱਧ ਚੜ੍ਹ ਕੇ ਸੇਵਾ ਕੀਤੀ। ਭਾਈ ਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਪਹਿਲੀ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਹੀ ਬੇਅੰਤ ਮਾਇਆ ਭੇਟਾ ਕਰਕੇ ਸਿੱਖ ਸੰਗਤਾਂ ਨੇ ਤੇ ਸੇਵਾਦਾਰਾਂ ਨੇ ਭਾਈ ਅੱਸੀ ਮੈਟ ਲਿਆਂਦੇ ਹੈ, ਜੋ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਛਿਆਹਠ ਮੈਟ ਵਿਛ ਜਾਣਗੇ। ਬਾਕੀ ਸਿੱਖ ਸੰਗਤਾਂ ਦੀ ਸਹੂਲਤ ਵਾਸਤੇ ਗੁਰੂ ਮਹਾਰਾਜ ਜਿਨ੍ਹਾਂ ਦੇ ਘਰਾਂ 'ਚ ਪ੍ਰਕਾਸ਼ ਹੋਇਆ ਕਰਨਗੇ ਭਾਈ, ਸਿੱਖ ਸੰਗਤਾਂ ਲੈ ਕੇ ਜਾਣਗੀਆਂ। ਮਾਇਆ ਦੇਣ ਵਾਲੀਆਂ ਸਿੱਖ ਸੰਗਤਾਂ ਦਾ ਗੁਰੂ ਘਰ ਵੱਲੋਂ ਕੋਟ ਕੋਟ ਧੰਨਵਾਦ। Waheguru ji ਕਾ khalsa, waheguru ji ਕੀ ਫਤਿਹ।
khalsa waheguru ਫਤਿਹ।
ਦੁਬਾਰਾ ਆ ਗਿਆ ਸਹੀ ਹੈ। ਬਸ ਸੈੱਟ ਆ।
ਟੇਪ ਲਾ ਦੇ।
ਚੇਪੀ
ਉਹ ਟੋਟਿਆਂ ਤੇ ਚੇਪੀ ਨਹੀਂ ਲੱਗਦੀ।
ਲਾ ਵੀ ਯਾਰ, ਤੇਰੇ ਕੋਲ ਯਾਰ ਕੋਈ ਯਾਰ ਟੇਪ ਲਾ ਦੇ ਯਾਰ, ਕੋਈ ਗੱਲ ਨਹੀਂ, ਟਾਈਮ ਨਹੀਂ ਲਾ ਦੇ। ਬਰਗੇ ਲਾ ਦੂੰਗਾ। ਟੇਪ ਟੇਪ ਦਾ ਇਹਦਾ ਮਾਰਕਰ ਦਾ ਢੱਕਣ ਦੋ ਪੱਕਾ ਮਾਰਕਰ ਮੁੜ ਕੇ ਨਾ।
ਤੇਰੇ ਕੋਲ ਹੀ ਆ।
ਨਹੀਂ, ਆਪਣੇ ਕੋਲ ਹੈ ਨਹੀਂ। ਚੇਪੀ ਕਿਹੜੀ
ਆਪਣਾ
ਹੈਗੀ ਹੈ ਭਾਈ ਇੱਕ ਬੰਦ
ਸਿੱਪ ਜ਼ਿਆਦਾ ਨਾ ਟਾਈਟ ਪਾਏ, ਕੱਟ ਕੇ ਮਾਰ ਥੋੜਾ ਜਿਹਾ ਕਰ ਦੂੰ।
ਮਾੜੀ ਮਾੜੀ ਕਰਦੇ।
ਹੋਰ ਲੈ ਲੈ ਇੱਥੋਂ ਕੋਈ ਹੋਰ। ਇੱਕ ਇੱਕ ਮਿੰਟ ਰੁਕ, ਰੁਕ ਜਾ ਇੱਕ ਮਿੰਟ, ਲਾ ਕਰ। ਹਾਂ,
ਉਹ ਪਰੇ ਲੱਗੂ ਇਹ।
ਵੇਖ ਲਾ ਜਿੰਨਾ ਕੁ ਪੈਂਦੀ
ਉਹ ਸ਼ਾਮ ਭਾਈ
ਹੋ ਜਾ ਇੱਧਰ।
ਮਾਰਕਰ ਦਾ ਕੈਪ ਕਿੱਥੇ ਆ?
ਜਾਂ ਉੱਧਰ
ਉਹ ਇੰਨਾ ਬਰੀਕ ਨਾ ਕੱਟ, ਕੁਛ ਨਹੀਂ ਦਾ ਵੱਡੇ।
ਨੱਬਦਾ।
ਪਰਨਾ।
ਉਧਰੋਂ ਹੀ ਸ਼ੁਰੂ ਕਰਨਾ ਸੀਗਾ ਪਾਠ।
ਜਿਹੜੀ ਉਹ ਆ ਨਾ ਕਟਿੰਗ ਸੀਪੂ, ਕੋਸ਼ਿਸ਼ ਕਰੋ ਉਧਰਲੀ ਕਟਿੰਗ ਪਹਿਲਾਂ ਲਾਓ।
ਹਾਂ।
ਉਧਰ।